ਹਾਂਜੀ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਅਸੀਂ ਬਣਾਉਣ ਲੱਗੇ ਹਾਂ ਬੈਂਗਣ ਦੀ ਸਬਜ਼ੀ, ਜਿਹੜੇ ਲੰਬੇ ਵਾਲੇ ਬੈਂਗਣ ਹੁੰਦੇ ਆ, ਕਿਉਂਕਿ ਸਬਜ਼ੀਆਂ ਸਾਡੇ ਫਰਿੱਜ ਵਿੱਚ ਇੰਨੀਆਂ ਭਰ ਜਾਂਦੀਆਂ, ਅਸੀਂ ਜਿੰਨੀਆਂ ਮਰਜ਼ੀ ਘੱਟ ਸਬਜ਼ੀ ਬਣਾ ਲਈਏ ਪਰ ਫਿਰ ਵੀ ਬਚ ਹੀ ਜਾਂਦੀ ਆ। ਫਰਿੱਜ ਹੌਲੀ ਹੌਲੀ ਕਰਦੇ ਫਰਿੱਜ ਦੇ ਵਿੱਚ ਚਾਰ, ਪੰਜ, ਛੇ ਸਬਜ਼ੀਆਂ, ਮਤਲਬ ਜਿੰਨੀਆਂ ਬਣਾਈਆਂ ਸਾਰਿਆਂ 'ਚੋਂ ਬਚਦੀ ਰਹਿੰਦੀ ਹੈ। ਤੇ ਅੱਜ ਮੈਂ ਸਿਰਫ ਬਣਾਏ ਤਿੰਨ ਬੈਂਗਣ ਲੰਬੇ ਵਾਲੇ ਤੇ ਉਹਦੇ ਵਿੱਚ ਪਾਏ ਤਿੰਨ ਆਲੂ। ਤੇ ਦੇਖਦੇ ਹਾਂ ਹੁਣ ਤੇ ਇਹ ਸਬਜ਼ੀ ਸਾਡੀ ਬਚਦੀ ਕਿ ਨਹੀਂ ਬਚਦੀ। ਤੇ ਆਪਾਂ ਪਾ ਲਏ, ਪਹਿਲਾਂ ਪਾਇਆ ਜੀਰਾ, ਵਿੱਚ ਪਾਏ ਪਿਆਜ਼। ਤੇ ਬਣਾਉਣ ਮੈਂ ਉੱਦਾਂ ਹੀ ਲੱਗੀ ਆ ਜਿੱਦਾਂ ਤੁਸੀਂ ਸਾਰੇ ਬਣਾਉਂਦੇ ਹੋ, ਤੇ ਮੈਂ ਤਾਂ ਥੋੜ੍ਹਾ ਬਹੁਤ ਹੀ ਜ਼ਿਆਦਾ ਜਲਦੀ ਜਲਦੀ ਝਟਪਟ ਜਿਹੇ ਬਣਾ ਲੈਂਦੀ ਹੁੰਦੀ ਹਾਂ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਕੜਾਹੀ 'ਚ, ਨਹੀਂ ਤਾਂ ਮੈਂ ਬਣਾ ਲੈਂਦੀ ਕੁੱਕਰ 'ਚ। ਕੁੱਕਰ ਦੇ ਵਿੱਚ ਨਾ ਥੋੜ੍ਹਾ ਪਾਣੀ ਜਿਹਾ ਜ਼ਿਆਦਾ ਛੱਡ ਦਿੰਦੇ ਆ, ਤੇ ਮੈਂ ਨੋਰਮਲ ਮਸਾਲੇ ਜਿਹੜੇ ਹੁੰਦੇ ਆ ਉਹੀ ਪਾ ਕੇ ਬਣਾਉਣ ਲੱਗੀ ਹਾਂ। ਬੇਟੇ ਨੇ ਖਾਣੀ ਸੀ ਪਨੀਰ ਦੀ ਭੁਰਜੀ ਦੇ ਨਾਲ ਰੋਟੀ, ਤੇ ਸਬਜ਼ੀਆਂ ਦਾਲ ਵੀ ਪਈ ਸੀਗੀ, ਤੇ ਆਪਾਂ ਕਿਹਾ ਚਲੋ ਥੋੜ੍ਹੀ ਜਿਹੀ ਸਬਜ਼ੀ ਬਣਾ ਹੀ ਲੈਂਦੇ ਹਾਂ। ਜਿਹੜੀ ਥੋੜ੍ਹੀ ਸਬਜ਼ੀ ਬਣਾਓ ਵੈਸੇ ਬਣਦੀ ਟੇਸਟੀ ਹੁੰਦੀ ਆ। ਤੇ ਮੈਂ ਸਵੇਰੇ ਸ਼ਾਇਦ ਅਸੀਂ ਜਾਈਏ ਵੀ, ਕਿਉਂਕਿ ਫੈਸਟੀਵਲ ਆ ਹੈ ਨਾ ਰੱਖੜੀ ਦਾ, ਤੇ ਇਸ ਕਰਕੇ ਥੋੜ੍ਹੀ ਸਬਜ਼ੀ ਬਣਾਈ ਆ ਤੇ ਅਸੀਂ ਸ਼ਾਇਦ ਜਾਵਾਂਗੇ। ਤੇ ਹੋਰ ਫਰੈਂਡਸ ਦੱਸਿਓ ਤੁਸੀਂ ਰੱਖੜੀ ਦਾ ਜਿਹੜਾ ਕਿਵੇਂ 8 ਨੂੰ ਮਨਾ ਰਹੇ ਹੋ ਕਿ 9 ਨੂੰ ਮਨਾ ਰਹੇ ਹੋ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੇ ਤਰੀਕੇ ਨਾਲ ਅੱਜ ਕੱਲ੍ਹ ਤਿਉਹਾਰ ਸੈਲੀਬ੍ਰੇਟ ਕਰਦਾ, ਆਪਣੀ ਸਹੂਲਤ ਦੇਖਦਾ। ਹੋਰ ਫਰੈਂਡਸ, ਤੇ ਜੇ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ, ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਸ਼ੇਅਰ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ, ਤੇ ਆਪਣੀ ਫੈਮਿਲੀ ਸਰਕਲ ਵਿੱਚ ਵੀ ਸ਼ੇਅਰ ਕਰ ਦਿਆ ਕਰੋ। ਫੁੱਲ ਰੈਸਿਪੀ ਹੈ ਇਹ। ਦੇਖੋ, ਅਸੀਂ ਹੁਣ ਸਾਰਾ ਕੁਛ ਵਿੱਚ ਪਾਤਾ, ਅਦਰਕ, ਲਸਣ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਬੈਂਗਣ। ਬੈਂਗਣ ਮੈਂ ਪਹਿਲੇ ਧੋ ਕੱਟ ਕੇ ਤੇ ਮੈਂ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ ਆ, ਤੇ ਨਾਲ ਹੀ ਮੈਂ ਆਲੂ ਵੀ ਕੱਟ ਕੇ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ ਆ। ਤੇ ਸਭ ਤੋਂ ਪਹਿਲਾਂ ਪਾਏ ਆਪਾਂ ਬੈਂਗਣ ਤੇ ਫਿਰ ਪਾਉਂਦੇ ਆ ਨਾਲ ਨਾਲ ਆਲੂ। ਤੇ ਸਬਜ਼ੀ ਸਾਡੀ ਆਲਮੋਸਟ ਬਣ ਜਾਣੀ ਹੈ 10 ਮਿੰਟ ਦੇ ਵਿੱਚ। ਤੇ ਇੱਧਰਲੇ ਪਾਸੇ ਆਪਣਾ ਆਟਾ ਵਗੈਰਾ ਤਿਆਰ ਆ, ਤੇ ਆਪਾਂ ਬਣਾ ਜਿੰਨੀ ਦੇਰ ਇਹ ਬਣਨੇ ਨਾਲ ਨਾਲ ਬਣਾ ਲੈਣੇ ਫੁਲਕੇ। ਕੰਮ ਤਾਂ ਕੋਈ ਜ਼ਿਆਦਾ ਹੁੰਦਾ ਨਹੀਂ, ਦੋ ਤਿੰਨ ਜਣੇ ਤਾਂ ਅਸੀਂ ਹੈਗੇ ਫੈਮਿਲੀ ਦੇ ਵਿੱਚ, ਤੇ ਬਸ ਆਪ ਜੋ ਖਾਣਾ ਹੁੰਦਾ ਉਹੀ ਕੰਮ ਹੁੰਦਾ ਵਾ, ਤੇ ਉਹਨੂੰ ਹੀ ਆਪਾਂ ਕੈਮਰੇ ਵਿੱਚ ਕੈਦ ਕਰ ਲਈਦਾ। ਸਪੈਸ਼ਲ ਕੁਝ ਨਹੀਂ ਕਰੀਦਾ, ਜੋ ਰੂਟੀਨ ਵਰਕ ਆ ਉਹੀ ਤੁਹਾਨੂੰ ਦਿਖਾਈਦਾ ਫਰੈਂਡਸ। ਤੇ ਵੀਡੀਓ ਨੂੰ ਦਈਓ ਮਾਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ, ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਆਪਾਂ ਇਹਨੂੰ ਅਪਲੋਡ ਕਰਾਂਗੇ YouTube ਤੇ। ਠੀਕ ਆ ਫਰੈਂਡਸ, ਦੇਖੋ ਵਾਓ, ਕਿੰਨੀ ਸੋਹਣੀ ਸਮੈਲ ਆ ਰਹੀ ਆ ਤੇ ਕਿੰਨੀ ਸੋਹਣੀ ਸਬਜ਼ੀ ਬਣ ਕੇ ਹੋ ਗਈ ਰੈਡੀ। ਤੇ ਮੈਨੂੰ ਤਾਂ ਇੱਦਾਂ ਬਣਦੀ ਬਣਦੀ ਸਬਜ਼ੀ ਖਾਣ ਦਾ ਬਹੁਤ ਹੀ ਵਧੀਆ ਲੱਗਦਾ। ਤੁਸੀਂ ਦੱਸਿਓ ਫਰੈਂਡਸ, ਤੁਸੀਂ ਜਦੋਂ ਸਬਜ਼ੀ ਬਣਾਉਂਦੇ ਹੋ, ਖਾਂਦੇ ਹੋ ਕਿ ਉੱਪਰ ਕੇ ਖਾਂਦੇ ਹੋ? ਆਪਾਂ ਤਾਂ ਹੁਣੇ ਹੀ ਕੋਈ ਫੁਲਕਾ ਜਿਹੜਾ ਪੁਰਾਣਾ ਬਣਿਆ ਉਹਦੇ ਉੱਪਰ ਰੱਖਾਂਗੇ ਤੇ ਆਪਾਂ ਟੇਸਟ ਜ਼ਰੂਰ ਦੇਖਾਂਗੇ। Okay, bye friends, like, share, comment ਜ਼ਰੂਰ ਕਰ ਦਿਓ।